ਹਾਂਜੀ ਸੰਗਤ ਜੀ, ਭਾਈ ਪਾਰੋ, ਲਾਲੋ, ਖਾਨ ਸ਼ੁਰਾ, ਦੀਪਾ, ਮੱਲੂ ਸ਼ਾਹੀ ਅਤੇ ਕਿਦਾਰੀ ਆਦਿਕ ਸਿੱਖ ਪਿੰਡ ਡੱਲੇ ਦੇ ਗੁਰੂ ਘਰ ਦੇ ਬਹੁਤ ਪ੍ਰੇਮੀ ਹੋਏ ਹਨ, ਜਿਨ੍ਹਾਂ ਦਾ ਗੁਰੂ ਜੀ ਨੇ ਉਧਾਰ ਕੀਤਾ। ਇਹਨਾਂ ਸਿੱਖਾਂ ਤੋਂ ਗੁਰੂ ਜੀ ਦੀ ਮਹਿਮਾ ਸੁਣ ਕੇ ਇੱਕ ਮਹੇਸ਼ਾ ਨਾਮ ਦਾ ਸੁਲਤਾਨਪੁਰ ਦੇ ਰਹਿਣ ਵਾਲਾ ਬੜਾ ਮੰਨਿਆ ਪਰਮੰਨਿਆ ਧਨੀ ਪੁਰਸ਼ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਗੋਇੰਦਵਾਲ ਆਇਆ। ਗੁਰੂ ਜੀ ਨੂੰ ਮੱਥਾ ਟੇਕ ਕੇ ਸਨਮੁਖ ਬੈਠ ਗਿਆ ਅਤੇ ਬਾਰੰਬਾਰ ਪ੍ਰੇਮ ਨਾਲ ਨਮਸਕਾਰਾਂ ਕਰਨ ਲੱਗਾ। ਉਸ ਦਾ ਪ੍ਰੇਮ ਵੇਖ ਕੇ ਗੁਰੂ ਜੀ ਨੇ ਪੁੱਛਿਆ, ਤੂੰ ਕਿਸ ਕੰਮ ਵਾਸਤੇ ਆਇਆ ਹੈ ਭਾਈ? ਤੇਰਾ ਨਗਰ ਕਿਹੜਾ ਹੈ? ਮਹੇਸ਼ੇ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਮੈਂ ਸੁਲਤਾਨਪੁਰ ਤੋਂ ਆਪ ਜੀ ਦੀ ਮਹਿਮਾ ਸੁਣ ਕੇ ਆਪ ਜੀ ਦਾ ਸਿੱਖ ਬਣਨ ਆਇਆ ਹਾਂ। ਗੁਰੂ ਜੀ ਨੇ ਕਿਹਾ, ਜੇਕਰ ਤੂੰ ਸਾਡਾ ਸਿੱਖ ਬਣ ਜਾਏਗਾ ਤਾਂ ਤੇਰਾ ਸਾਰਾ ਧਨ ਚਲਿਆ ਜਾਏਗਾ ਅਤੇ ਤੂੰ ਕੰਗਾਲ ਹੋ ਕੇ ਬਹੁਤ ਪਛਤਾਏਂਗਾ। ਮਹੇਸ਼ੇ ਨੇ ਕਿਹਾ, ਸੱਚੇ ਪਾਤਸ਼ਾਹ, ਮੈਂ ਆਪਣਾ ਮਨ, ਤਨ, ਧਨ ਸਭ ਕੁਝ ਆਪ ਜੀ ਉੱਤੋਂ ਵਾਰ ਦਿੱਤਾ ਹੈ। ਜੇ ਮੇਰਾ ਸਭ ਕੁਝ ਚਲਿਆ ਵੀ ਜਾਵੇਗਾ ਤਾਂ ਮੈਨੂੰ ਕੋਈ ਅਫਸੋਸ ਨਹੀਂ ਹੋਵੇਗਾ। ਮੈਂ ਕੇਵਲ ਆਪ ਜੀ ਦਾ ਪ੍ਰੇਮ ਹੀ ਦ੍ਰਿੜ ਰੱਖਾਂਗਾ। ਮਹੇਸ਼ੇ ਦਾ ਦ੍ਰਿੜ ਨਿਸ਼ਚਾ ਵੇਖ ਕੇ ਗੁਰੂ ਜੀ ਨੇ ਉਸ ਦੇ ਮੱਥੇ ਤੇ ਹੱਥ ਰੱਖ ਕੇ ਕਿਹਾ, ਕਹੋ ਭਾਈ ਸਤਨਾਮ। ਉਸ ਨੂੰ ਸਤਨਾਮ ਦਾ ਉਪਦੇਸ਼ ਦੇ ਦਿੱਤਾ। ਉਪਦੇਸ਼ ਲੈ ਕੇ ਮਹੇਸ਼ਾ ਬੜਾ ਪ੍ਰਸੰਨ ਹੋ ਕੇ ਘਰ ਚਲਿਆ ਗਿਆ। ਘਰ ਜਾ ਕੇ ਉਸ ਦਾ ਸਾਰਾ ਧਨ ਆਦਿਕ ਥੋੜ੍ਹੇ ਸਮੇਂ ਵਿੱਚ ਹੀ ਖਤਮ ਹੋ ਗਿਆ। ਭਾਵੇਂ ਉਹ ਬਹੁਤ ਗਰੀਬ ਹੋ ਗਿਆ, ਪਰ ਉਸ ਨੇ ਉਸ ਦੀ ਕੋਈ ਪਰਵਾਹ ਨਾ ਕੀਤੀ ਤੇ ਆਪਣੇ ਗੁਰੂ ਪ੍ਰੇਮ ਦੇ ਨਿਸ਼ਚੇ ਤੇ ਦ੍ਰਿੜ ਰਿਹਾ। ਕੁਝ ਸਮੇਂ ਉਪਰੰਤ ਭਾਈ ਮਹੇਸ਼ਾ ਜਦ ਫਿਰ ਗੁਰੂ ਜੀ ਪਾਸ ਦਰਸ਼ਨ ਕਰਨ ਆਇਆ ਤਾਂ ਗੁਰੂ ਜੀ ਨੇ ਇਹ ਅਨੁਭਵ ਕਰਕੇ ਕਿ ਇਸ ਨੇ ਕਸੌਟੀ ਦਾ ਪੂਰਾ ਤਾਅ ਸਹਾਰ ਲਿਆ ਹੈ ਅਤੇ ਇਸ ਦੇ ਨਿਸ਼ਚੇ ਵਿੱਚ ਕੋਈ ਫਰਕ ਨਹੀਂ ਪਿਆ, ਤਾਂ ਆਪ ਜੀ ਨੇ ਪ੍ਰਸੰਨ ਹੋ ਕੇ ਕਿਹਾ, ਭਾਈ ਮਹੇਸ਼ਾ, ਤੇਰਾ ਤਾਂ ਲੋਕ ਪਰਲੋਕ ਸਫਲਾ ਹੋ ਗਿਆ। ਤੈਨੂੰ ਧਨ ਦੀ ਕੋਈ ਥੁੜ ਨਹੀਂ ਰਹੇਗੀ, ਤੇਰਾ ਘਰ ਭਰ ਜਾਵੇਗਾ। ਇਹ ਵਰਦਾਨ ਲੈ ਕੇ ਮਹੇਸ਼ਾ ਆਪਣੇ ਘਰ ਆ ਗਿਆ ਅਤੇ ਥੋੜ੍ਹੇ ਦਿਨਾਂ ਵਿੱਚ ਹੀ ਧਨਾਢ ਹੋ ਗਿਆ। ਸਿੱਖੀ ਮਾਰਗ ਉੱਤੇ ਚੱਲ ਕੇ ਮਹੇਸ਼ਾ ਆਪ ਤਰਿਆ ਅਤੇ ਹੋਰ ਅਨੇਕਾਂ ਨੂੰ ਤਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।